ਕਾਲ ਦੋਸਤੋ ਮੈਂ ਥੋੜਾ ਆਪਣਾ ਭਰਾ ਕਾਲਾ ਮੁਖਸਰੀਆ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਦੱਸਿਆ ਸੀ ਕਿ ਹਰ ਮੰਗਲਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਿਆ ਕਰੂਗੀ ਅੱਜ ਪਹਿਲੀ ਬੱਕਰਾ ਮੰਡੀ ਸੀ ਦੋਸਤੋ ਉਦਘਾਟਨ ਕਰਨ ਲੱਗੇ ਆ ਪਹਿਲੀ ਬੱਕਰਾ ਮੰਡੀ ਦਾ ਪਿੰਡ ਖਾਰੇ ਲੈ ਵੀ ਕੱਟ ਬਾਈ ਸੁਖੇ ਦਾ ਸੁਖੇ ਦਾ ਮਾਨ ਤਾਨ ਕਰਾਂਗੇ ਮਾਨ ਸਨਮਾਨ ਬਾਈ ਸੁਖੇ ਤੋਂ ਕਟਾਉਣ ਲੱਗੇ ਆ ਰੀਬਨ ਕੱਢ ਦੋ ਬਾਈ ਆਪਾਂ ਇਹੇ ਬੇਨਤੀ ਕਰਦੇ ਮੇਰੇ ਕਾਲੇ ਹਾਂਜੀ ਵੀ ਆਪਾਂ ਇਹਡੇ ਵੱਡੇ ਬੰਦੇ ਨੇ ਵੀ ਜੇ ਆਪਾਂ ਇਹਨੂੰ ਇਹਨੇ ਆਪਾਂ ਨੂੰ ਮਾਨ ਸਨਮਾਨ ਦਿੱਤਾ ਵੀ ਬਾਈ ਤੂੰ ਸਾਡੇ ਨਾਲ ਪ੍ਰਾਣਾ ਮਾਦਾ ਸਾਡੇ ਨਾਲ ਖੜਾ ਹਾਂਜੀ ਵੀ ਇਹ ਤੈਨੂੰ ਮੈਂ ਖਿਆ ਯਾਰ ਮੈਂ ਤਾਂ ਛੋਟਾ ਜਿਹਾ ਬੰਦਾ ਹਨਾ ਬਾਈ ਤੇ ਜੇ ਕੋਈ ਭੈਣ ਭਰਾ ਕੋਈ ਹੈਗਾ ਤੇ ਜੇ ਕੋਈ ਗੁੱਸਾ ਨਾ ਕਰੇ ਆਪਾਂ ਨੂੰ ਸਾਰੇ ਭਰਾ ਇੱਕੋ ਜਿਹੇ ਆ ਇਹਦੇ ਨਾਲ ਭਰਾ ਨਾਲ ਆਪਾਂ ਪਿਛਲੇ ਕਈ ਸਾਲਾਂ ਤੋਂ ਤਿੰਨ 23 ਸਾਲਾਂ ਤੋਂ ਵੀ ਜਣੇ ਕਿ ਜਿਵੇਂ ਆਪਾਂ ਨਾ ਸੋਘਣੇ ਬਾਈ ਮੰਡੀ ਲਾਉਂਦਾ ਉੱਥੇ ਵੀ ਆਪਾਂ ਬਾਈ ਨਾਲ ਖੜੇ ਹਾਂ ਪ੍ਰਾਣੇ ਤੇ ਅੱਜ ਵੀ ਇਹਨੂੰ ਵਾਈਨ ਵਧਾਈਆਂ ਦਿੰਨੇ ਆ ਤਾਂ ਹਰੇਕ ਪਸ਼ੂ ਪਾਲਕ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਸਾਰੇ ਹਰ ਮੰਗਲਵਾਰ ਤੇ ਐਤਵਾਰ ਮੰਡੀ ਲੱਗਦੇ ਬਾਈ ਜਰੂਰ ਆਇਆ ਕਰ ਠੀਕ ਹੈ ਘੜਦੇ ਬਾਈ ਰੀ ਬਣ ਹਰ ਜੇ ਟਿੰਡ ਬਾਬਾ ਬਾਈ ਆਲੀ ਲੈ ਬਾਈ ਜਿਲ੍ਹਾ ਦਾਸ ਤੋਂ ਸਰਦਾ ਸੀਗਾ ਹਾਂ ਲੈ ਮਾਨ ਸਨਮਾਨ ਕੀਤਾ ਬਾਈ ਕਿੰਨੇ ਮਾਨ ਸਨਮਾਨ ਕੀਤਾ ਲੈ ਬਾਈ ਤਾੜੀਆਂ ਮਾਰ ਦਿਓ ਵੀ ਤਾੜੀਆਂ ਖਾਲਾ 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 ਮੰਡੀ ਲਾਉਣ ਵਾਲਾ ਨਾ ਕਰਾਉਣਿਆ ਸਹੀ ਹੈ ਸਹੀ ਹੈ ਇਹ ਸਾਡਾ ਛੋਟਾ ਵੀਰ ਆ ਸਾਡਾ ਵੱਡਾ ਭਰਾ ਕਿ ਜਨੀ ਹਾਂ ਭਾਈ ਪਰਮਿੰਦਰ ਚਲੋ ਚੱਕ ਬਾਈ ਜਰਾ ਤੂੰ 2100 ਰੁਪਏ ਦੇ ਨਾਲ ਬਾਈ ਨੇ ਘਟਨ ਕੀਤਾ ਭਾਈ ਸੁਖੇ ਨੇ ਠੀਕ ਆ ਜੀ 2100 ਰੁਪਏ ਨਾਲ ਠੀਕ ਆ ਜੀ ਇਹ ਸਾਰਿਆਂ ਨੂੰ ਨਹੀਂ ਨਹੀਂ ਬਹੁਤ ਵਧੀਆ ਭਾਈ ਜੀ ਬਹੁਤ ਵਧੀਆ ਜੀ ਆਇਆਂ ਨੂੰ ਤੁਸੀਂ ਪਹੁੰਚੇ ਹੋ ਜਿੰਨੇ ਕ ਦਾਸ ਕੋਲੇ ਆਪਦੀ ਪੂੰਜੀ ਸੋਨੇ ਦੀ ਜਸ ਕੱਟ ਕੇ 2100 ਰੁਪਏ ਦਾਸ ਕੋਲੇ ਜਸ ਸੀ ਬਹੁਤ ਬਹੁਤ ਰਾਂਗਾਂ ਭਾਈ ਲੇ ਵੀ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਸਾਰੇ ਐਤਵਾਰ ਵੀ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਆ ਤੇ ਮੰਗਲਵਾਰ ਵੀ ਲਗਿਆ ਕਰੂਗੀ ਅੱਜ ਪਹਿਲੀ ਬੱਕਰਾ ਮੰਡੀ ਸੀ ਉਦਘਾਟਨ ਕੀਤਾ ਬਈ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਸੋਹਣੇ ਜਾਨਵਰ ਵੀ ਆਏ ਆ ਸੌਦੇ ਵੀ ਚੰਗੇ ਹੋ ਗਏ ਆ ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਇੱਧਰ ਜਾਨਵਰ ਵੀ ਖੜੇ ਆ ਸਾਰੇ ਸੌਦੇ ਵੀ ਚੰਗੇ ਹੋਏ ਆ ਤੇ ਇਹਦੀ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ ਫੇਰ ਇੱਕ ਵਾਰ ਜੇ ਤੁਹਾਨੂੰ ਅਕਸਰ ਤੋਂ ਕੋਟ ਨੂੰ ਜਾਣੇ ਜਾਂ ਕੋਟ ਤੋਂ ਅਕਸਰ ਨੂੰ ਆਉਣੇ ਦੋਸਤੋ ਰਸਤੇ ਦੇ ਵਿੱਚ ਪਿੰਡ ਖਾਰਾ ਆਉਂਦਾ ਇਹ ਖਾਰੇ ਦਾ ਜਿਹੜਾ ਮੇਨ ਗੁਰਦੁਆਰਾ ਸਾਹਿਬ ਉਹਦੇ ਬਿਲਕੁਲ ਬੱਕਰਾ ਮੰਡੀ ਸਾਹਮਣੇ ਲੱਗਦੀ ਆ ਇੱਥੇ ਦੋਸਤੋ ਚਾਹ ਨਾਲ ਆਪਾਂ ਲੱਡੂ ਚਲਾਤੇ ਆ ਤੁਸੀਂ ਦੇਖ ਸਕਦੇ ਹੋ ਆ ਜਾ ਆ ਜਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ ਸਾਰੇ ਸੱਜਣ ਮਿੱਤਰ ਸਾਰੇ ਭਰਾਵਾਂ ਦਾ ਜਿਹੜੇ ਆਪ ਦਾ ਕੀਮਤੀ ਸਮਾਂ ਕੱਢ ਕੇ ਅੱਜ ਪਿੰਡ ਖਾਰੇ ਬੱਕਰਾ ਮੰਡੀ ਦੇ ਉਦਘਾਟਨ ਤੇ ਪਹੁੰਚੇ ਆ ਆਪਦੇ ਜਾਨਵਰ ਲੈ ਕੇ ਆਏ ਆ ਤੇ ਬਾਈ ਜੀ ਤੁਸੀਂ ਜਰੂਰ ਪਹੁੰਚਿਆ ਕਰਨਾ ਹਾਰੇ ਐਤਵਾਰ ਪਿੰਡ ਖਾਰੇ ਬੱਕਰਾ ਮੜੀ ਲੱਗਦੀ ਆ